ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ।
ਮੰਤਰੀ ਭਗਵੰਤ ਮਾਨ ਜੀ ਨੇ ਇੱਕ ਬਹੁਤ ਹੀ ਭੱਦੀ ਜਿਹੜੀ ਸ਼ਬਦਾਵਲੀ ਹੈ ਉਹ ਵਰਤੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਲਈ। ਉਹਨਾਂ ਨੇ ਕਿਹਾ ਕਿ ਮੋਦੀ ਜੀ ਤਾਂ ਭਾਰਤ ਦੇਸ਼ ਦੇ ਵਿੱਚ ਠਹਿਰਦੇ ਹੀ ਨਹੀਂ, ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਨੇ ਇਹ ਤਾਂ ਵਿਦੇਸ਼ਾਂ ਦੇ ਦੌਰੇ ਤੇ ਹੀ ਰਹਿੰਦੇ ਆ। ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਤਰ੍ਹਾਂ ਬੋਲ ਰਹੇ ਹੋ। ਇਹਨਾਂ ਨੂੰ ਇੰਨੀ ਸਮਝ ਹੀ ਨਹੀਂ ਹੈ, ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਦੇਸ਼ ਕਿਸ ਤਰ੍ਹਾਂ ਚੱਲਦਾ ਹੈ। ਜੇ ਵਿਦੇਸ਼ਾਂ ਦੇ ਨਾਲ ਚੰਗੇ ਸੰਬੰਧ ਹੋਣਗੇ ਤਾਂ ਹੀ ਜਿਹੜੀ ਦੇਸ਼ ਦੀ ਅਰਥ ਵਿਵਸਥਾ ਉਹ ਮਜ਼ਬੂਤ ਹੋ ਸਕਦੀ ਹੈ, ਕਿਉਂਕਿ ਭਾਰਤ ਦੇਸ਼ ਦੇ ਕਾਫੀ ਦੇਸ਼ਾਂ ਦੇ ਨਾਲ ਜਿਹੜੇ ਵਪਾਰਕ ਸੰਬੰਧ ਨੇ ਉਹ ਚੱਲਦੇ ਨੇ ਤੇ ਉਹਨਾਂ ਦੇਸ਼ਾਂ ਦੇ ਵਿੱਚ ਵਪਾਰਕ ਦੌਰੇ ਵੀ ਕਰਨੇ ਪੈਂਦੇ ਨੇ। ਨਵੀਆਂ-ਨਵੀਆਂ ਨੀਤੀਆਂ ਨੇ ਜਿਹੜੀਆਂ ਭਾਰਤ ਸਰਕਾਰ ਦੁਆਰਾ ਉਹ ਲਾਗੂ ਕਰਨੀਆਂ ਪੈਂਦੀਆਂ ਨੇ ਤੇ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਵੀ ਖੜਨਾ ਪੈਂਦਾ ਹੈ। ਪਰ ਜਿਸ ਤਰ੍ਹਾਂ ਦੀ ਟਿੱਪਣੀ ਭਗਵੰਤ ਮਾਨ ਜੀ ਨੇ ਕੀਤੀ ਹੈ ਉਹ ਬਿਲਕੁਲ ਨਾਨ ਪੋਲੀਟੀਕਲ ਹੈ ਤੇ ਜਿਹੜੇ ਸ਼ਬਦ ਉਹਨਾਂ ਨੇ ਸਾਡੇ ਗ੍ਰਹਿ ਮੰਤਰਾਲੇ ਲਈ ਵਰਤੇ ਨੇ, ਸ਼੍ਰੀ ਅਮਿਤ ਸ਼ਾਹ ਦੇ ਲਈ ਵਰਤੇ ਨੇ, ਉਹਨਾਂ ਦੀ ਵੀ ਅਸੀਂ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਇਸੇ ਕਰਕੇ ਅੱਜ ਅਸੀਂ ਜਿਹੜਾ ਭਗਵੰਤ ਮਾਨ ਦਾ ਪੁਤਲਾ ਜਿਹੜਾ ਉਹ ਫੂਕਿਆ ਤੇ ਇਹ ਪੰਜਾਬ ਸਰਕਾਰ ਦੇ ਲਈ ਸਾਡੇ ਵੱਲੋਂ ਚੇਤਾਵਨੀ ਹੈ ਕਿ ਅਗਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅਤੇ ਸ਼੍ਰੀ ਅਮਿਤ ਸ਼ਾਹ ਦੇ ਲਈ ਕਿਸ ਕਦੇ ਵੀ ਇਹਨਾਂ ਨੇ ਦੁਬਾਰਾ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਨੇ ਉਹ ਵਰਤੇ ਤਾਂ ਅਸੀਂ ਇਹਨਾਂ ਦੇ ਜਿਹੜੇ ਹਲਕਿਆਂ ਦੇ ਵਿੱਚ ਵਿਧਾਇਕ ਨੇ, ਇਹਨਾਂ ਦੇ ਲੀਡਰ ਨੇ, ਉਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ ਤੇ ਇਹਨਾਂ ਦਾ ਘਰੋਂ ਨਿਕਲਣਾ ਬਾਹਰ ਬੰਦ ਕਰ ਦਿਆਂਗੇ, ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਸਭ ਦਾ ਹੀ ਪ੍ਰਧਾਨ ਮੰਤਰੀ ਹੈ। ਉਹ ਕਿਸੇ ਕਿਸੇ ਇੱਕ ਵਰਗ ਦਾ ਨਹੀਂ, ਕਿਸੇ ਇੱਕ ਪਾਰਟੀ ਦਾ ਨਹੀਂ, ਉਹ ਸਾਰਿਆਂ ਦਾ ਪ੍ਰਧਾਨ ਮੰਤਰੀ ਹੈ। ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦਾ ਮਾਣ ਤੇ ਸਤਿਕਾਰ ਕਰੀਏ ਤੇ ਉਹਨਾਂ ਨੂੰ ਸਨਮਾਨ ਮਾਣ ਸਤਿਕਾਰ ਦਈਏ। ਪਰ ਜੋ ਭਗਵੰਤ ਮਾਨ ਜੀ ਨੇ ਸ਼ਬਦ ਵਰਤੇ ਨੇ ਉਹਦੇ ਨਾਲ ਸਾਡੇ ਮਨਾਂ ਨੂੰ ਠੇਸ ਪਹੁੰਚੀ ਹੈ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਜਗ੍ਹਾ ਜਗ੍ਹਾ ਜਿਹੜੇ ਪੁਤਲੇ ਨੇ ਉਹ ਫੂਕੇ ਗਏ ਨੇ ਤੇ ਰੋਸ ਮੁਜ਼ਾਹਰਾ ਜਿਹੜਾ ਹੈਗਾ ਉਹ ਕੀਤਾ ਗਿਆ। ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਚੇਤਾਵਨੀ ਦੇ ਰਹੇ ਹਾਂ ਕਿ ਅੱਜ ਤੋਂ ਬਾਅਦ ਅਗਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਅਮਿਤ ਸ਼ਾਹ ਦੇ ਲਈ ਇਹਨਾਂ ਨੇ ਦੁਬਾਰਾ ਕੋਈ ਵੀ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਵਰਤੇ ਤਾਂ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ।
ਬਿੱਟੂ ਜੀ, ਦਿਲਜੀਤ ਦੋਸਾਂਝ ਨੂੰ ਵੀ ਗੱਦਾਰ ਕਿਹਾ ਗਿਆ, ਉਹਦੀ ਫਿਲਮ ਤੇ ਰੋਕ ਲਾਉਣ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਜਿਹੜਾ ਹਮਲਾ ਓਬਾਮਾ ਤੋਂ ਬਾਅਦ ਫਿਲਮ ਦੀ ਸ਼ੂਟਿੰਗ ਆ ਜਿਹੜੀ ਹਮਲੇ ਤੋਂ ਪਹਿਲਾਂ ਹੋਈ ਹੈ।
ਇਸ ਮਸਲੇ ਦੇ ਵਿੱਚ ਜੀ ਅਸੀਂ ਆਪਣੇ ਪੰਜਾਬ ਦੇ ਪੁੱਤ ਦੇ ਨਾਲ ਖੜੇ ਹਾਂ, ਅਸੀਂ ਪੰਜਾਬ ਦੇ ਵਾਰਸ ਹਾਂ ਤੇ ਅਸੀਂ ਆਪਣੇ ਹਰ ਪੰਜਾਬੀ ਭਰਾ ਦਾ ਸਾਥ ਦਿੰਦੇ ਹਾਂ। ਦਿਲਜੀਤ ਦੋਸਾਂਝ ਜੀ ਇੱਕ ਬਹੁਤ ਹੀ ਮਹਾਨ ਕਲਾਕਾਰ ਨੇ ਤੇ ਪੰਜਾਬ ਦੀ ਮਿੱਟੀ ਨੂੰ ਪਿਆਰ ਕਰਨ ਵਾਲੇ ਇਨਸਾਨ ਨੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਆਪਣੇ ਪੰਜਾਬ ਨੂੰ ਪਿਆਰ ਕਰਨ ਵਾਲੇ, ਪੰਜਾਬ ਦੇ ਕਲਾਕਾਰਾਂ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਕਹਿਣਾ ਕਿ ਫਿਲਮ ਨੂੰ ਵੱਧ ਤੋਂ ਵੱਧ ਦੇਖੋ ਤੇ ਦਿਲਜੀਤ ਦੋਸਾਂਝ ਦਾ ਸਾਥ ਦਿਓ।
ਟਿੱਪਣੀ ਕੀਤੀ ਹੈ ਭਗਵੰਤ ਮਾਨ ਜੀ ਨੇ, ਇਹ ਬਹੁਤ ਨਿੰਦਾਯੋਗ ਹੈ ਤੇ ਇਹਨਾਂ ਨੇ ਇੱਕ ਗ੍ਰਹਿ ਮੰਤਰੀ ਜੋ ਸਾਡੇ ਦੇਸ਼ ਦੇ ਹੈਗੇ, ਉਹਨਾਂ ਲਈ ਵੀ ਬਹੁਤ ਗਲਤ ਟਿੱਪਣੀ ਕੀਤੀ ਹੈ। ਇਹ ਖੁਦ ਤਾਂ ਆਪ ਇਹੋ ਜਿਹੇ ਨੇ ਕਿ ਸ਼ਰਾਬ ਨਾਲ ਸਾਰਾ ਦਿਨ ਲੀਟੇ ਰਹਿੰਦੇ ਆ, ਕਿਤੇ ਬਾਹਰ ਜਾਂਦੇ ਨੇ ਕੰਟਰੀ ਤੋਂ ਤਾਂ ਇਹਨਾਂ ਜਹਾਜ਼ 'ਚੋਂ ਵੀ ਬਾਹਰ ਕੱਢ ਦਿੱਤਾ ਜਾਂਦਾ ਸਾਡੇ ਭਗਵੰਤ ਮਾਨ ਜੀ ਸੀ ਐਮ ਨੂੰ। ਤੇ ਸਾਡੇ ਪਰ ਦੇਸ਼ ਦੇ ਪ੍ਰਧਾਨ ਮੰਤਰੀ ਲਈ ਇਹੋ ਜਿਹੀ ਟਿੱਪਣੀ ਕਰ ਰਹੇ ਨੇ ਤੇ ਗ੍ਰਹਿ ਮੰਤਰੀ ਲਈ ਇਹੋ ਜਿਹੀ ਟਿੱਪਣੀ ਕਰ ਰਹੇ, ਬਹੁਤ ਨਿੰਦਾਯੋਗ ਹੈ। ਅਗਰ ਇਹ ਅੱਗੇ ਤੋਂ ਇਹੋ ਜਿਹੀ ਟਿੱਪਣੀ ਕਰਦੇ ਨੇ ਤਾਂ ਅਸੀਂ ਇਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ ਤੇ ਨਾਲ ਹੀ ਨਾਲ ਇਹ ਧਰਨਾ ਪ੍ਰਦਰਸ਼ਨ ਪੂਰੇ ਪੰਜਾਬ ਲੈਵਲ ਤੇ ਅਸੀਂ ਕਰਦੇ ਜਾਵਾਂਗੇ।
ਗ੍ਰਹਿ ਮੰਤਰੀ ਨੂੰ ਕੀ ਕਿਹਾ ਉਹਨਾਂ ਨੇ?
ਗ੍ਰਹਿ ਮੰਤਰੀ ਨੂੰ ਇਹ ਕਿਹਾ ਕਿ ਇਹ ਅਸ- ਗੁਜਰਾਤ ਸਟੇਟ ਦੇ ਵਿੱਚੋਂ ਤੜੀ ਪਾਰ ਕੀਤੇ ਹੋਏ ਨੇ। ਕਿਵੇਂ ਤੱਕ ਤੜੀ ਪਾਰ ਕੀਤੇ ਹੋਏ ਸੀ, ਇਹਨਾਂ ਦਾ ਆਪ ਦਾ ਪੁੱਛੋ ਤੁਸੀਂ। ਦੋ ਹਜ਼ਾਰ ਸਤਾਈ ਤੋਂ ਬਾਅਦ ਦੇਖਿਓ, ਸਰਕਾਰ ਇਹਨਾਂ ਦੀ ਜਾਣੀ ਤੇ ਸਾਰੀ ਤੜੀ ਪਾਰ ਹੋ ਜਾਣੇ ਆਉਣ ਵਾਲੇ ਟਾਈਮ ਦੇ ਵਿੱਚ।
ਭਗਵੰਤ ਮਾਨ ਸਰਕਾਰ ਵੱਲੋਂ ਜੋ ਕੱਲ੍ਹ ਟਿੱਪਣੀ ਕੀਤੀ ਗਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਲਈ, ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਨੇ ਬਹੁਤ ਭੱਦੀ ਸ਼ਬਦਾਵਲੀ ਯੂਜ਼ ਕੀਤੀ। ਅਸੀਂ ਇਸ ਗੱਲ ਦਾ ਰੋਸ ਪ੍ਰਗਟਾਵਾ ਕਰਦੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਉਹਨਾਂ ਨੇ ਕੋਈ ਐਸਾ ਕਦਮ ਦੁਬਾਰਾ ਚੁੱਕਿਆ ਤਾਂ ਅਸੀਂ ਉਹਨਾਂ ਦੇ ਘਰਾਂ ਦਾ ਘਿਰਾਓ ਵੀ ਕਰਾਂਗੇ। ਓਕੇ।
ਸਿਆਣਿਆਂ ਦੀ ਕਹਾਵਤ ਆ, ਉਹ ਇੱਕ ਗੱਲ ਕਹਿੰਦੇ ਹੁੰਦੇ ਨੇ, ਜਿੰਨਾ ਕੁ ਕੱਦ ਹੁੰਦਾ ਉਨਾ ਬੋਲਣਾ ਚਾਹੀਦਾ। ਦੇਖੋ, ਨਾ ਆਪਣਾ ਓਡਾ ਕੱਦ ਆ, ਨਾ ਭਗਵੰਤ ਮਾਨ ਜੀ ਦਾ ਕੱਦ ਆ, ਕਿੱਥੇ ਗ੍ਰਹਿ ਮੰਤਰੀ, ਕਿੱਥੇ ਇੱਕ ਸ਼ਰਾਬੀ ਆਦਮੀ। ਉਹਨਾਂ ਦੇ ਖਿਲਾਫ ਦੇਖੋ ਨੇ ਕਿੰਨੇ ਘਟੀਆ ਲਫ਼ਜ਼ ਬੋਲਦੇ ਆ ਨਾ। ਇਹਨੂੰ ਇਹ ਸੋਚਣਾ ਚਾਹੀਦਾ ਵੀ ਉਹ ਕਿੱਥੇ ਤੇ ਮੈਂ ਕਿੱਥੇ। ਡੱਕ ਕੇ ਦਾਰੂ ਦੇ ਨਾਲ ਬੋਲੀ ਜਾਂਦਾ ਉਹਦੇ ਖਿਲਾਫ, ਕੋਈ ਚੰਗੀ ਗੱਲ ਆ? ਫਿਰ ਦੇਖੋ, ਪ੍ਰਧਾਨ ਮੰਤਰੀ ਸਾਹਿਬ ਨੇ ਦੇਸ਼ ਨੂੰ ਕਿੱਥੇ ਤੀ ਕਿੱਥੇ ਖਿੱਚ ਕੇ ਲੈ ਗਏ, ਉਹਨਾਂ ਦੇ ਖਿਲਾਫ ਬੋਲਦੇ ਨੇ ਇਹ। ਉਹਦੇ ਰੋਸ ਦੇ ਵਜੋਂ ਅਸੀਂ ਅੱਜ ਇਹ ਉਹਦਾ ਪੁਤਲਾ ਫੂਕਿਆ। ਅਸੀਂ ਇਹਨੂੰ ਅੱਗੇ ਨੂੰ ਤਾੜਨਾ ਵੀ ਕਰਦੇ ਹਾਂ। ਅੱਜ ਤੇਰਾ ਪੁਤਲਾ ਫੂਕਿਆ, ਬਾਅਦ ਨੂੰ ਅਸੀਂ ਸਾਡੀ ਬੀਜੇਪੀ ਪੰਜਾਬ ਦੇ ਵਿੱਚ ਇਹਦੇ ਖਿਲਾਫ ਧਰਨੇ ਵੀ ਦਊ, ਜਿੰਨਾ ਸਾਤੋਂ ਹੋਊ ਇਹਦੀ ਉਨੀ ਵਿਰੋਧਤਾ ਕਰਾਂਗੇ। ਅੱਗੇ ਨੂੰ ਅਸੀਂ ਇਹਨੂੰ ਕਹਿੰਦੇ ਹਾਂ ਵੀ ਤੂੰ ਸੀਐਮ ਆ, ਜੇ ਤੈਨੂੰ ਆਪ ਦੀ ਇੱਜ਼ਤ ਦਾ ਨਹੀਂ ਹੈਗਾ ਤਾਂ ਸੀਐਮ ਦੀ ਚੇਅਰ ਨੂੰ ਇਹ ਦੇਖ ਲਵੇ। ਬਾਦਲ ਸਾਹਿਬ ਦੀ ਇੱਕ ਇੰਟਰਵਿਊ ਮੈਂ ਸੁਣੀ, ਉਹਨੂੰ ਕਾਂਗਰਸ ਦਾ ਸਾਡਾ ਐਮਐਲਏ ਕਹਿੰਦਾ ਕਹਿੰਦਾ ਬਾਦਲ ਸਾਹਿਬ, ਇੱਕ ਮੇਰੀ ਸੜਕ ਦਾ ਟੋਟਾ। ਬਾਦਲ ਸਾਹਿਬ ਕਹਿੰਦੇ, ਗੱਲ ਸੁਣ, ਕਹਿੰਦੇ ਭਰਾਵਾ, ਮੈਂ ਤਾਂ ਤੁਹਾਤੋਂ ਕਦੇ ਭੱਜਿਆ ਹੀ ਨਹੀਂ ਯਾਰ, ਤੁਹਾਡੇ ਦਾਦਿਆਂ ਨਾਲ ਮੈਂ ਰੋਟੀਆਂ ਖਾਂਦਾ ਰਿਹਾ ਆ ਕੇ, ਆ ਜਾ ਮੇਰੇ ਹੱਥ ਨਾ ਪਾ ਲਾ। ਇਹਨੂੰ ਇਹਦਾ ਇੱਕ ਮੰਤਰੀ ਕਹਿੰਦਾ ਕਹਿੰਦਾ ਜੀ ਮੇਰੇ ਇੱਦਾਂ ਦਾ ਕਰਕੇ ਇੱਕ ਟੋਟਾ। ਕਹਿੰਦਾ ਯਾਰ, ਤੁਹਾਡੀ ਟੋਟੇ ਬਣਾਉਣ ਵਾਸਤੇ ਮੇਰੇ ਕੋਲ ਸਮਾਂ। ਇਹ ਬੰਦੇ ਨੂੰ ਪਤਾ ਹੀ ਨਹੀਂ, ਇਹਦਾ ਸਾਡੀ ਪਬਲਿਕ ਨੂੰ ਪਤਾ ਨਹੀਂ ਕੀ ਦਿਖਿਆ ਕੀ ਨਹੀਂ, ਮੁੱਖ ਮੰਤਰੀ ਬਣ ਗਿਆ। ਮੁੜ ਕੇ ਤਾਂ ਇਹਦੀਆਂ ਦੋ ਸੀਟਾਂ ਨਹੀਂ ਆਉਂਦੀਆਂ। ਬੀਜੇਪੀ ਦੀ ਸਰਕਾਰ ਆਊ, ਫਿਰ ਇਹਨੂੰ ਸਮਾਂ ਦੱਸਾਂਗੇ ਵੀ ਕਿਹੜੇ ਭਾਅ ਮੂੰਗੀ ਵਿਕਦੀ ਆ। ਉਹਦੇ
ਦਲਜੀਤ ਦੋਸਾਂਝ ਦੀ ਫਿਲਮ ਨੂੰ ਕਿਵੇਂ ਦੇਖਦੇ ਹੋ? ਰੋਕ ਲਾਈ ਪਈ ਹੈ, ਗਦਾਰ ਕਿਹਾ ਜਾ ਰਿਹਾ ਉਹਨੂੰ।
ਦੇਖੋ ਜੀ, ਜਿਹੜੀਆਂ ਫਿਲਮਾਂ ਨੇ ਨਾ, ਉਹ ਐਕਟਰ ਨੇ, ਉਹਨਾਂ ਨੂੰ ਇਹਨਾਂ ਨੇ ਕਹਿਣਾ ਦੇਸ਼ ਦਰੋਹ, ਉਹਨਾਂ ਦੀ ਇਹ ਲਾਈਨ ਹੀ ਨਹੀਂ ਹੈਗੀ। ਪਹਿਲਾਂ ਤਾਂ ਉਹ ਐਕਟਰ ਨੇ, ਉਹਨਾਂ ਨੇ ਮਨੋਰੰਜਨ ਵਾਸਤੇ ਪਿਕਚਰ ਬਣਾਈ ਆ, ਮੁੰਡੇ ਨੇ ਬਣਾਈ ਤਾਂ ਉਹਦਾ ਵਿਰੋਧ ਤਾਂ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ। ਉਹਨੇ ਕੋਈ ਇਹੋ ਜਿਹਾ ਤਾਂ ਦੇਸ਼ ਦਰੋਹ ਦਾ ਕੰਮ ਨਹੀਂ ਕੀਤਾ ਜਿਹਦੇ ਲਈ ਇਹ ਕਹਿੰਦੇ ਨੇ ਵੀ ਇਹਨੇ ਦੇਸ਼ ਦਰੋਹ ਦਾ ਕੰਮ ਕਰਿਆ। ਠੀਕ ਆ, ਉਹਦੀ ਪਿਕਚਰ ਚੱਲਣੀ ਚਾਹੀਦੀ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।